brought to by silver pumps top quality or consistent performance ke liye sirf silver pumps naam yaad rakhna gurpatwan singh pannu ne is video de vich desh de samvidhan de nirmata baba sahab bhimrao ambedkar ji de bare fir dobara galat bayani unna de unna di shaan de khilaf kai galat lafz ne jehde alfaaz ne jehde oh bole ne ਮੈਂ ਗੁਰਪਤਵੰਨ ਸਿੰਘ ਪੰਨੂ ਨੂੰ ਕਹਿਣਾ ਚਾਹੂਗਾ ਕਿ ਇੱਕ ਤਾਰੀਖ ਨੂੰ ਤੁਸੀਂ ਕਹਿੰਦੇ ਸੀਗੇ 14 ਤਾਰੀਖ ਨੂੰ ਅਸੀਂ ਪੰਜਾਬ ਦੇ ਵਿੱਚ ਜਿੰਨੇ ਬੁੱਤ ਨੇ ਉਹ ਢਾਦਿਆਂਗੇ ਉਹ ਮਲੀਆਂ ਮੀਟ ਕਰਦਾਂਗੇ ਜਦੋਂ ਪੰਜਾਬ 3 ਕਰੋੜ ਪੰਜਾਬੀਆਂ ਨੇ ਕਹਿਤਾ ਦਲਿਤ ਭਾਈਚਾਰੇ ਨੇ ਕਹਿਤਾ ਆਮ ਆਦੀ ਪਾਰਟੀ ਦੇ ਵਰਕਰਸ ਨੇ ਵਲੰਟੀਅਰਸ ਨੇ ਕਹਿਤਾ ਕਿ ਆਜੋ ਡੰਡੇ ਤੇ ਝੰਡੇ ਲੈ ਕੇ ਖੜਾਂਗੇ ਤੇ ਉਦੋਂ ਡਾਂਗਾ ਮੂਰੇ ਵੀ ਕੋਈ ਨਹੀਂ ਆਇਆ ਹੈਗਾ ਸੋ ਇਹ ਜੇ ਲੋਕ ਜਿਹੜੇ ਜਿਨ੍ਹਾਂ ਦੀ ਕੋਈ ਰੈਲੇਵੈਂਸ ਨਹੀਂ ਹੈਗੀ ਕੋਈ ਤੁਗ ਨਹੀਂ ਹੈਗੀ ਉਹ ਏਸੀ ਗੱਲ ਤੇ ਕਲੇਮ ਕਰੀ ਜਾਂਦੇ ਨੇ ਵੀ ਅਸੀਂ ਪੰਜਾਬ 'ਚ ਦੋ ਥਾਵਾਂ ਤੇ ਛਾਪੇ ਲਾਤੇ ਛਾਪੇ ਮਤਲਬ ਪੋਸਟਰ ਲਾਤੇ ਇਹ ਪੋਸਟਰ ਲਾਉਣ ਦਾ ਕੰਮ ਉਹਨਾਂ ਨੇ ਨਵਾਂ ਸ਼ੁਰੂ ਕਰ ਰਿਆ ਇਹ ਜਿਹੇ ਪੋਸਟਰਾਂ ਨਾਲ ਅਮਰੀਕਾ ਬੈਠ ਕੇ ਉਹ ਪੰਜਾਬ ਦਾ ਖਾਲਸਾ ਨੂੰ ਲਾਉਣਗੇ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਕਿਸੇ ਸੰਵਿਧਾਨਿਕ ਅਹੁਦੇ ਤੇ ਰਿਸਪੈਕਟਿਡ ਬੰਦੇ ਕੋਲੋਂ ਦੇ ਮੂੰਹ ਇਹ ਜੀ ਗੱਲ ਨਿਕਲਦੀ ਹੈ ਤੇ ਫਿਰ ਗੁਰਪਤਵੰਸਿਕ ਪੰਨੂ ਵਰਗਿਆਂ ਨੂੰ ਕੋਈ ਮੌਕਾ ਮਿਲਦਾ ਹੈ ਇਹ ਜੀ ਬਿਆਨਬਾਜ਼ੀ ਕਰਕੇ ਪੰਜਾਬ ਦੇ ਡਰ ਭੈ ਮਾਹੌਲ ਦਾ ਖਰਾਬ ਕਰਨ ਦਾ ਪਰ ਮੈਂ ਪੰਜਾਬੀਆਂ ਨੂੰ ਸਮੁੱਚੇ ਪੰਜਾਬ ਨੂੰ ਨੂੰ ਆਸ਼ਵਾਸਤ ਕਰਨਾ ਚਾਹੁੰਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕਿਸੇ ਇਹ ਜੇ ਅੰਸਰ ਤੋਂ ਡਰਨ ਡਰੀਆ ਭੈ ਮੰਨਣ ਦੀ ਲੋੜ ਨਹੀਂ ਪਰ ਇਹ ਜਿਹੜੇ ਪਰ ਜਿਹੜੇ ਲੀਡਰ ਨੇ ਜਿਹੜੇ ਬੇਤੁਕੀਆਂ ਬਿਆਨਬਾਜ਼ੀ ਕਰਦੇ ਨੇ ਉਹਨਾਂ ਤੋਂ ਵੀ ਗਰੇਜ਼ ਹੈ ਜਿਹੜਾ ਉਹ ਜ਼ਰੂਰ ਕਰਨਾ ਇਸ ਤੋਂ ਵੀ ਵੱਡਾ ਸਵਾਲ ਅਗਲੀ ਗੱਲ ਆ ਗੁਰਪਤਵੰਨ ਸਿੰਘ ਪੰਨੂ ਤੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਜਮਾਂ ਮੈਚ ਕਰ ਗਈ। ਉਹਨੇ ਵੀ ਬੰਬਾਂ ਦੀ ਗੱਲ ਕੀਤੀ, ਉਹਨੇ ਵੀ ਬੰਬਾਂ ਦੀ ਗੱਲ ਕੀਤੀ। ਗੁਰਪਤਵੰਨ ਸਿੰਘ ਪੰਨੂ ਨੇ ਦੇਸ਼ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਵੀ ਮਹਾਰਾਜ ਅੰਬੇਦਕਰ ਜੀ ਬਾਰੇ ਜੋ ਕੁਝ ਇਸ ਵੀਡੀਓ ਦੇ ਵਿੱਚ ਕਿਹਾ ਹੈ ਜਿਹੜੇ ਕਿ ਲਫ਼ਜ਼ ਮੈਂ ਇੱਥੇ ਯੂਜ਼ ਨਹੀਂ ਕਰ ਸਕਦਾ ਉਹ ਸ਼ਬਦ ਨੇ ਜਿਹੜੇ ਉਹ ਅੰਬੇਦਕਰ ਸਾਹਿਬ ਬਾਰੇ ਕੀਤੇ ਨੇ। ਹੁਣ ਮੇਰਾ ਵੱਡਾ ਸਵਾਲ ਕਾਂਗਰਸ ਪਾਰਟੀ ਨੂੰ ਹੈ। ਕਿ ਉਹ ਗੁਰਪਤਵੰਨ ਸਿੰਘ ਪੰਨੂ ਦੇ ਉਸ ਬਿਆਨ ਦੇ ਨਾਲ ਨੇ ਜਿਹਦੇ ਵਿੱਚ ਉਹ ਬਾਬਾ ਸਾਹਿਬ ਬਾਰੇ ਬੋਲ ਰਿਹਾ ਹੈ ਔਰ ਬਾਬਾ ਸਾਹਿਬ ਦੀ ਸ਼ਾਨ ਦੇ ਖਿਲਾਫ ਬੋਲ ਰਿਹਾ ਹੈ ਔਰ ਬਾਜਵਾ ਸਾਹਿਬ ਦੀ ਸੁਰ ਦੇ ਵਿੱਚ ਸੁਰ ਮਿਲਾ ਰਿਹਾ ਹੈ ਸੋ ਕਾਂਗਰਸ ਪਾਰਟੀ ਨੂੰ ਅੱਜ ਇਹ ਸਟੈਂਡ ਕਲੀਅਰ ਕਰਨਾ ਪਊਗਾ ਕਿ ਉਹਨਾਂ ਦਾ ਸਟੈਂਡ ਕੀ ਹੈ ਕਿ ਇਹ ਉਹ ਜੇ ਵਿਅਕਤੀ ਨੂੰ ਅੱਜ ਵੀ ਉਹਦੇ ਤੇ ਸ਼ਿੰਗਾਰ ਕੇ ਰੱਖਣਾ ਚਾਹੁੰਦੇ ਨੇ ਕਿ ਜਿਨ੍ਹਾਂ ਦੀ ਵਜ੍ਹਾ ਕਰਕੇ ਦੇਸ਼ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਬਣਿਆ ਹੋਇਆ ਹੈ ਇਹ ਕਾਂਗਰਸ ਨੂੰ ਵੱਡਾ ਸਵਾਲ ਹੈ ਉਹਨਾਂ ਨੂੰ ਇਹਦੇ ਬਾਰੇ ਆਪਣਾ ਸਟੈਂਡ ਹੈ ਜਿਹੜਾ ਉਹ ਕਲੀਅਰ ਕਰਨਾ ਪਊਗਾ ਕਿ ਕਿਉਂ ਉਹਨਾਂ ਦਾ ਲੀਡਰ ਆਫ ਆਪੋਜੀਸ਼ਨ ਗਰੁੱਪ ਉਤਵੰਦ ਪੰਨੂ ਦੇ ਦੇ ਦੀ ਰਾਮਸ ਨਾਲ ਰਾਮਸ ਮਿਲਾ ਰਿਹਾ ਉਹਨਾਂ ਦੇ ਦੀ ਗੱਲ ਨਾਲ ਗੱਲ ਮਿਲਾ ਰਿਹਾ ਤੇ ਕਿਉਂ ਉਹ ਇਹਨਾਂ ਨਾਲ ਗੱਲ ਤੋਂ ਗੱਲ ਮਿਲਾ ਰਿਹਾ ਹੈ ਦੂਜਾ ਸਵਾਲ ਮੇਰਾ ਬੀਜੇਪੀ ਨੂੰ ਹੈ ਕਿ ਬੀਜੇਪੀ ਉਹ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕਹਿੰਦੇ ਨੇ ਕਿ ਯੂ ਐਸ ਔਰ ਇੰਡੀਆ ਪਰਮ ਮਿੱਤਰ ਨੇ ਤੇ ਡੋਨਲਡ ਟਰੰਪ ਇਹਨਾਂ ਦੇ ਪਰਮ ਮਿੱਤਰ ਨੇ ਤੇ ਅੱਜ ਜਿੱਥੇ ਯੂ ਐਸ ਦੇ ਵਿੱਚ ਇਹ ਮਾਹੌਲ ਬਣਿਆ ਹੋਇਆ ਹੈ ਕਿ ਉਹ ਜਿਹੜੇ ਲੋਕ ਆਪਦੀ ਮਿਹਨਤ ਮੁਸ਼ਕਤ ਦੇ ਨਾਲ ਰੋਜ਼ੀ ਰੋਟੀ ਕਮਾਉਣ ਦੇ ਲਈ ਯੂ ਐਸ ਦੇ ਵਿੱਚ ਗਏ ਸੀਗੇ ਉਹਨਾਂ ਨੂੰ ਤਾਂ ਬੇੜੀਆਂ ਲਾ ਕੇ ਹਥਕੜੀਆਂ ਲਾ ਕੇ ਜਹਾਜ਼ ਪਰ ਪਰ ਕੇ ਅਮਰੀਕਾ ਵਾਪਸ ਇੰਡੀਆ ਭੇਜ ਰਿਹਾ ਹੈ ਤੇ ਇਹ ਕਹਜਾ ਵਿਅਕਤੀ ਜਿਹੜਾ ਕਿ ਪੰਜਾਬ ਦੇ ਖਿਲਾਫ ਪੰਜਾਬ ਦੀ ਅਮਨ ਸ਼ਾਂਤੀ ਦੇ ਖਿਲਾਫ ਦੇਸ਼ ਦੇ ਖਿਲਾਫ ਔਰ ਸਭ ਤੋਂ ਉੱਪਰ ਦੇਸ਼ ਦੇ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮrao Ambedkar ਜੀ ਦੇ ਖਿਲਾਫ ਬੋਲ ਰਿਹਾ ਹੈ ਇਹਦੇ ਬਾਰੇ ਤੱਕ ਇਹ ਭਾਰਤ ਸਰਕਾਰ ਦੀ ਸੁਣੀ ਨਹੀਂ ਹੈਗੀ ਕਿ ਇਹਨਾਂ ਨੇ ਕੋਈ ਅਪੀਲ ਅ ਅਮਰੀਕਾ ਨੂੰ ਜਾਂ ਡੋਨਲਡ ਟਰੰਪ ਨੂੰ ਕੀਤੀ ਹੋਵੇ ਸੋ ਮੇਰੀ ਅੱਜ ਦੋਨੋਂ ਪਾਰਟੀਆਂ ਨੂੰ ਕਾਂਗਰਸ ਆਫ ਦਾ ਸਟੈਂਡ ਸਪਸ਼ਟ ਕਰੇ ਕਿ ਇਹਨਾਂ ਦੋਨਾਂ ਦੇ ਬਿਆਨਾਂ ਦੇ ਉੱਪਰ ਕੀ ਕਾਂਗਰਸ ਪਾਰਟੀ ਸਹਿਮਤ ਹੈ ਜਾਂ ਉਹ ਆਪਦੇ ਲੀਡਰ ਆਫ ਆਪੋਜੀਸ਼ਨ ਦੇ ਉਹਨਾਂ ਬਿਆਨਾਂ ਤੋਂ ਅਸਹਿਮਤ ਹੋ ਕੇ ਉਹਨਾਂ ਦੇ ਉੱਪਰ ਕੋਈ ਐਕਸ਼ਨ ਲੈਣਗੇ ਔਰ ਦੂਜਾ ਪ੍ਰਧਾਨ ਮੰਤਰੀ ਜੀ ਹੋਮ ਮਿਨਿਸਟਰੀ ਯੂਐਸ ਨਾਲ ਇਸ਼ੂ ਟੇਕ ਅਪ ਕਰਕੇ ਇਹ ਜਆ ਵਿਅਕਤੀ ਜਿਹੜਾ ਉੱਥੇ ਬੈਠਾ ਦੇਸ਼ ਦੇ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੇ ਉਹਨੂੰ ਐਕਸਟਰੈਡਾਈਟ ਕਿਵੇਂ ਕਰਨਾ ਹੈ ਉਹਨੂੰ ਹਥਕੜੀਆਂ ਬੀੜੀਆਂ ਲਾ ਕੇ ਮੁਲਕ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੈ ਤੇ ਉਹਦੇ ਨਾਲ ਇੱਥੇ ਲਿਆ ਕੇ ਇਨਸਾਫ ਕਿਵੇਂ ਕਰਨਾ ਹੈ ਇਹਦੀ ਜ਼ਿੰਮੇਵਾਰੀ ਜਿਹੜੀ ਉਹ ਭਾਵਜਪਾਦੀ ਔਰ ਕੇਂਦਰ ਸਰਕਾਰ ਦੀ ਬਣਦੀ ਹੈ